ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਸਾਡੀ ਸਰਕਾਰ ਦਾ ਇੱਕੋ ਮੁੱਦਾ ਸਿਹਤ ਤੇ ਤੇ ਸਿੱਖਿਆ ਤੇ ਕੰਮ ਕਰਨਾ। ਇਹ ਦੋਨਾਂ ਮੁੱਦਿਆਂ ਤੇ ਕੰਮ ਲੈ ਕੇ ਸਰਕਾਰ ਬਣੀ ਸੀ ਤੇ ਇਹਨਾਂ ਦੋਨਾਂ ਮੁੱਦਿਆਂ ਨੂੰ ਕਿ ਜੇਕਰ ਬੱਚੇ ਸਾਡੇ ਪੜ੍ਹੇ ਲਿਖੇ ਹੋਣਗੇ, ਸਾਡਾ ਸਮਾਜ ਪੜ੍ਹਿਆ ਲਿਖਿਆ ਹੋਊਗਾ, ਤਾਂ ਹੀ ਅਸੀਂ ਉੱਨਤੀ ਕਰਾਂਗੇ, ਤੇ ਜੇ ਸਾ- ਸਾਡੀਆਂ ਸਿਹਤਾਂ ਠੀਕ ਹੋਣਗੀਆਂ ਤਾਂ ਸਾਡਾ ਸਮਾਜ ਉੱਨਤੀ ਕਰੂਗਾ। ਇਸ ਲਈ ਇਹਨਾਂ ਦੋਨਾਂ ਮੁੱਦਿਆਂ ਤੇ ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਇਹਦੇ 'ਚ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਦਿੱਲੀ ਦੇ ਵਧੀਆ ਸਕੂਲ ਕੀਤੇ ਸੀ, ਹੁਣ ਆਪਣੇ ਇੱਥੇ ਵੀ ਜਿਹੜੇ ਪੰਜਾਬ ਦੇ ਸਕੂਲ ਜਿਹੜੇ ਆ ਉਹ ਬੜੇ ਵਧੀਆ ਕੀਤੇ ਜਾ ਰਹੇ ਆ। ਸਾਰੀਆਂ ਕਲਾਸਾਂ ਏਸੀ ਰੂਮ, ਬੱਚਿਆਂ ਨੂੰ ਖਾਣਾ ਪ੍ਰੋਵਾਈਡ ਕਰਨਾ, ਹੈਲਦੀ ਫੂਡ ਦਿੱਤਾ ਜਾ ਰਿਹਾ ਬੱਚਿਆਂ ਨੂੰ, ਜੋ ਮਿਡ ਡੇ ਮੀਲ ਹੁੰਦਾ, ਦਵਾਈਆਂ ਫ੍ਰੀ ਹੋ ਗਈਆਂ।
ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਸ਼ੁਭ ਨਾਮ ਤੇ ਕੀ ਡੈਫੀਨੇਸ਼ਨ ਆਪਣੀ?
ਹਾਂਜੀ, ਮੇਰਾ ਨਾਮ ਹੈ ਜੀ ਐਡਵੋਕੇਟ ਅਮਰਦੀਪ ਕੌਰ। ਮੈਂ state joint secretary trade wing ਹੈ ਪੰਜਾਬ ਦੀ।
ਆਮ ਪਾਰਟੀ?
ਹਾਂਜੀ।
ਜੀ, ਸੋ ਅੱਜ ਇਹ ਮੀਟਿੰਗ ਰੱਖੀ ਗਈ ਹੈ, ਕਾਫੀ ਭਾਰੀ ਇਕੱਠ ਵੀ ਦੇਖਣ ਨੂੰ ਮਿਲ ਰਿਹਾ ਲੇਡੀਜ਼ ਦਾ।
ਹਾਂਜੀ, ਅੱਜ ਸੁਰਿੰਦਰ ਕੌਰ ਜੀ ਨੇ ਆਪਣੇ ਵਾਰਡ 'ਚ ਇੱਕ ਵਿਮਨ ਵਿੰਗ ਦੀ ਮੀਟਿੰਗ ਰੱਖੀ ਹੋਈ ਹੈ। ਉਸ 'ਚ ਮੈਂ ਇਹਨਾਂ ਆਪਣੇ ਸਾਥੀਆਂ ਨਾਲ ਹੀ ਆਈ ਹੋਈ ਹਾਂ। ਤਾਂ ਇਹ ਮੀਟਿੰਗ ਰੱਖੀ ਹੋਈ ਹੈ ਕਿ ਭਗਵੰਤ ਮਾਨ ਜੀ ਨੇ ਡਾਇਰੈਕਸ਼ਨ ਦਿੱਤੀ ਹੋਈ ਹੈ, ਸਭ ਨੂੰ ਕਿਹਾ ਗਿਆ ਕਿ ਆਪ ਜਾ ਕੇ ਪੁੱਛੋ ਕਿ ਕੀ ਮੁਸ਼ਕਲਾਂ ਆ ਰਹੀਆਂ, ਤਾਂ ਅਸੀਂ ਉਹ ਨੋਟ ਕਰ ਰਹੇ ਹਾਂ ਸਾਰਿਆਂ ਦੀ ਮੁਸ਼ਕਲਾਂ ਤੇ ਨਾਲੇ ਸਰਕਾਰ ਦੇ ਕੀਤੇ ਹੋਏ ਕੰਮ ਦੱਸ ਰਹੇ ਹਾਂ ਇਹਨਾਂ ਨੂੰ ਕਿ ਕੀ ਜਿਹੜੇ ਕੰਮ ਕੀਤੇ ਹੈ। ਔਰ ਮੈਨੂੰ ਲੱਗਦਾ ਕਿ ਸਾਰੀਆਂ ਔਰਤਾਂ ਮੋਸਟਲੀ ਤਾਂ ਖੁਸ਼ ਹੈ, ਬਿਜਲੀ ਬਿੱਲ ਫ੍ਰੀ ਹੋਏ ਆ, ਉਹਦੇ ਕਰਕੇ ਬਹੁਤ ਖੁਸ਼ ਹੈ। ਹੁਣ ਹੋਰ ਵੀ ਇਹਨਾਂ ਦੇ ਜਿਹੜੇ ਵੀ ਅਸੀਂ ਸਵਾਲ ਹੈ ਉਸ ਜਵਾਬ ਦੇ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਾਡੀਆਂ ਬੇਰੁਜ਼ਗਾਰ ਲੜਕੀਆਂ ਹੈਗੀਆਂ, ਉਹਨਾਂ ਨੂੰ ਅਸੀਂ ਕੰਮ ਕਰਨ ਦੀ ਇੱਕ ਫੰਡ ਆਉਂਦਾ ਗਵਰਨਮੈਂਟ ਵੱਲੋਂ, ਉਹਦੇ ਵਿੱਚ ਇਹਨਾਂ ਨੂੰ ਅਸੀਂ ਥੋੜ੍ਹੀ ਰੁਜ਼ਗਾਰ ਕਰਨ ਦੀ ਕੋ ਕਰਾਂਗੇ ਜੀ।
ਵੱਡੀ ਮੁਸ਼ਕਲ ਕੀ ਦੱਸੀ ਗਈ ਹੈ ਇਹਨਾਂ ਵੱਲੋਂ?
ਵੱਡੀ ਮੁਸ਼ਕਿਲ ਤਾਂ ਮੋਸਟਲੀ ਹੈਗੀ ਹੈ ਬੇਰੁਜ਼ਗਾਰੀ ਦੱਸ ਰਹੇ ਹੈ ਕਿ ਜਿਹੜੀ ਕਿ ਮਾਨ ਸਰਕਾਰ ਬਹੁਤ ਕੰਮ ਕਰ ਰਹੀ ਹੈ, ਬਹੁਤ ਸਾਰੀਆਂ ਨੌ ਨੌਕਰੀਆਂ ਵੀ ਦਿੱਤੀਆਂ ਗਈਆਂ। ਔਰ ਬਾਕੀ ਮੈਨੂੰ ਲੱਗਦਾ ਹੋਰ ਤਾਂ ਇਹਨਾਂ ਦੀ ਕੋਈ ਮੁਸ਼ਕਿਲਾਂ ਹੈ ਨਹੀਂ ਗੀਆਂ, ਜਿਹੜੀਆਂ ਕਿ ਮੇਨ ਹੈਗੀ ਹੈ ਕਿ ਬੱਚੇ ਪੜ੍ਹੇ ਲਿਖੇ ਹੈ ਪਰ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਨੌਕਰੀ ਨਹੀਂ ਮਿਲ ਰਹੀ। ਔਰ ਮਾਨ ਸਰਕਾਰ ਕਾਫੀ ਸਾਰੀ ਨੌਕਰੀਆਂ ਅਠਤਾਲੀ ਹਜ਼ਾਰ ਆਲਰੇਡੀ ਦੇ ਚੁੱਕੇ ਹੈ ਅਤੇ ਹੁਣ ਆਉਂਦੇ ਹੋਏ ਸਮੇਂ 'ਚ ਹਜੇ ਦੋ ਸਾਲ ਹੀ ਹੋਏ ਹੈ, ਤਾਂ ਆਉਂਦੇ ਹੋਏ ਸਾਲਾਂ 'ਚ ਪੂਰੀ ਕਰਕੇ ਦੇਖੇਗੀ ਔਰ ਮੈਨੂੰ ਲੱਗਦਾ ਸਭ ਨੂੰ ਉਹਨਾਂ ਦੇ ਐਜੂਕੇਸ਼ਨ ਦੇ ਅਕੋਰਡਿੰਗ ਉਹਨਾਂ ਨੂੰ ਜੋਬ ਦੇਗੀ।
ਜੀ, ਸੋ ਇੱਕ ਭਗਵੰਤ ਮਾਨ ਜੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਵੋਟਾਂ ਦੇ ਵੇਲੇ ਕਿ ਲੇਡੀਜ਼ ਨੂੰ ਇੱਕ ਹਜ਼ਾਰ ਰੁਪਇਆ ਪਰ ਮੰਥ ਦਿੱਤਾ ਜਾਵੇਗਾ, ਸੋ ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਇਹਦੇ ਬਾਰੇ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਉਹ ਜਲਦ ਹੀ ਉਸ 'ਤੇ ਕੰਮ ਕਰ ਰਹੀ ਹੈ ਸਰਕਾਰ। ਫੰਡ ਜਨਰੇਟ ਕਰਨਾ ਹੁੰਦਾ ਹੈ, ਉਹਨਾਂ ਨੇ ਆਲਰੇਡੀ ਇੱਕ ਬਿਜਲੀ ਦੇ ਬਿੱਲ ਮਾਫ ਕਰਕੇ ਲੋਕਾਂ ਨੂੰ ਕਾਫੀ ਸਹੂਲਤਾਂ ਦੇ ਦਿੱਤੀਆਂ, ਤਾਂ ਉਹ ਇਸ 'ਤੇ ਵੀ ਫੰਡ ਜਨਰੇਟ ਕਰਕੇ ਇਹਨਾਂ ਨੂੰ ਹਜ਼ਾਰ ਰੁਪਏ ਦੀ ਗਰੰਟੀ ਜਲਦੀ ਹੀ ਵਰਕ ਕਰ ਰਹੇ ਆ ਵੀ ਕਿਸ ਵੇ 'ਚ ਦਿੱਤੀ ਜਾਵੇ, ਉਹ ਜਲਦ ਹੋ ਜਾਏਗਾ ਕਿਉਂਕਿ ਕੋਡ ਆਫ ਕੰਡਕਟ ਲੱਗ ਗਿਆ, ਨਹੀਂ ਤਾਂ ਮੇਰੇ ਖਿਆਲ ਸਰਕਾਰ ਨੇ ਪਹਿਲਾਂ ਹੀ ਕਰ ਦੇਣਾ ਸੀਗਾ। ਹਾਂਜੀ, ਠੀਕ ਹੈ, thank you.
ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅ, ਆਪਣਾ ਸ਼ੁਭ ਨਾਮ?
ਮੇਰਾ ਨਾਂ ਕਸ਼ਮੀਰ ਕੌਰ ਹੈ ਜੀ।
ਜੀ, ਅ, ਤੁਹਾਡਾ ਕੀ ਅਹੁਦਾ ਮਤਲਬ ਕਿ ਆਮ ਪਾਰਟੀ ਦੇ ਵਿੱਚ?
ਮੈਂ state joint secretary woman wing 'ਚ।
ਓਕੇ।
ਹਾਂਜੀ।
ਸੋ ਅੱਜ ਇਹ ਮੀਟਿੰਗ ਕੀਤੀ ਗਈ ਹੈ ਜੋ ਸੁਰਿੰਦਰ ਕੌਰ ਜੀ ਦੇ ਘਰ। ਸੋ ਲੇਡੀਜ਼ ਵੀ ਕਾਫੀ, ਆਮ ਤੌਰ 'ਤੇ ਦੇਖਣ ਨੂੰ ਮਿਲਦਾ ਹੁੰਦਾ ਕਿ ਲੇਡੀਜ਼ ਬਹੁਤ ਘੱਟ ਇਕੱਠੀਆਂ ਹੁੰਦੀਆਂ ਨੇ, ਸੋ ਅੱਜ ਕਾਫੀ ਗਿਣਤੀ ਦੇ ਵਿੱਚ ਆਈਆਂ ਨੇ।
ਹਾਂਜੀ, ਕਿਉਂਕਿ ਮਾਨ ਸਰਕਾਰ ਜਿਹੜੇ ਆ, ਉਹਨਾਂ ਨੇ ਔਰਤਾਂ ਦੇ ਨੂੰ ਸੁਵਿਧਾਵਾਂ ਦੇਣ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜੀ ਬਿਜਲੀ ਫ੍ਰੀ ਕੀਤੀ ਆ, ਉਹਦੀ ਜਿਹੜੀ ਸੇਵਿੰਗ ਹੋਏਗੀ ਉਹ ਔਰਤਾਂ ਦੀ ਜੇਬ ਵਿੱਚ ਹੀ ਜਾਣੀ ਆ। ਔਰਤਾਂ ਦੇ ਦੂਜੇ ਜਿਹੜੀਆਂ ਜ਼ਰੂਰਤਾਂ ਨੇ ਘਰ 'ਚ, ਜਿਹੜੀਆਂ ਐਕਸਟਰਾ ਜ਼ਰੂਰਤਾਂ ਹੁੰਦੀਆਂ ਨੇ, ਉਹ ਉਹਨਾਂ ਪੈਸਿਆਂ ਨਾਲ, ਬਿਜਲੀ ਦੇ ਬਿੱਲ ਤੋਂ ਬਚੇ ਪੈਸਿਆਂ ਨਾਲ ਆਪਣੇ ਬਹੁਤ ਸਾਰੇ ਕੰਮ ਕਰ ਸਕਦੀਆਂ ਭੈਣਾਂ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਬੱਸ ਦਾ ਕਿਰਾਇਆ ਮਾਫ ਹੋਇਆ, ਉਹਦਾ ਵੀ ਭੈਣਾਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਹੋ ਰਿਹਾ। ਉਸ ਪੈਸੇ ਨਾਲ ਉਹ ਆਪਣੇ ਕੋਈ ਹੋਰ ਕੰਮ ਕਰ ਸਕਦੀਆਂ।
ਜੀ।
ਇਸ ਲਈ ਇਸ, ਇਸ ਸਾਡੀ ਮੀਟਿੰਗ ਵਿੱਚ ਬਹੁਤ ਸਾਰੀਆਂ ਭੈਣਾਂ ਆਈਆਂ ਨੇ, ਇਕੱਠੀਆਂ ਹੋਈਆਂ ਨੇ। ਹਾਂਜੀ ਹਾਂਜੀ।
ਜੀ। ਸੋ ਬੱਸਾਂ ਦੇ ਵਿੱਚ ਜਿਵੇਂ ਕਿ ਕਾਫੀ ਭੀੜ ਦੇਖਣ ਨੂੰ ਮਿਲਦੀ ਆ ਕਿ ਬੱਸਾਂ ਵਾਲੇ ਵੀ ਰੋਕਦੇ ਨਹੀਂ ਹੈਗੇ ਅਤੇ ਜਿਹੜੇ ਹੋਰ ਪੜ੍ਹਨੇ ਵਾਲੇ ਵਿਦਿਆਰਥੀ ਨੇ ਉਹ ਵੀ, ਹੋਰ ਪਬਲਿਕ ਵੀ ਪਰੇਸ਼ਾਨ ਹੋ ਜਾਂਦੀ ਹੈ।
ਮੈਨੂੰ ਤਾਂ ਨਹੀਂ ਲੱਗਦਾ ਕਿ ਉਹਨਾਂ ਨੂੰ ਪਰੇਸ਼ਾਨ ਹੋਣਾ ਚਾਹੀਦਾ, ਕਿਉਂਕਿ ਭੀੜ ਤਾਂ ਜਿਹੜੀ ਸੀ ਉਹ ਪਹਿਲਾਂ ਵੀ ਇੰਨੀ ਹੁੰਦੀ ਸੀਗੀ।
ਜੀ।
ਬੱਸਾਂ ਤਾਂ ਪਹਿਲਾਂ ਵੀ ਇਤਨਾ ਓਵਰਲੋਡਡ, ਲੋਕੀ ਛੱਤਾਂ 'ਤੇ ਬਹਿ ਕੇ ਜਾਂਦੇ ਹੁੰਦੇ ਸੀਗੇ ਸਾਡੇ। ਅਸੀਂ ਵੀ ਇਹੀ ਦੇਖਦੇ ਜਦੋਂ ਅਸੀਂ ਬੱਸਾਂ 'ਤੇ ਜਾਂਦੇ, ਲੋਕੀ ਛੱਤ 'ਤੇ ਵੀ ਬਹਿ ਕੇ ਜਾਂਦੇ ਸੀ ਦੂਜੀਆਂ ਸਰਕਾਰਾਂ ਦੇ ਟਾਈਮ 'ਤੇ।
ਜੀ।
ਇਹ ਤਾਂ ਇੱਕ ਮੁੱਦਾ ਵੈਸੇ ਬਣਾਇਆ ਜਾਂਦਾ ਕਿ ਔਰਤਾਂ ਦੀ ਟਿਕਟ ਫ੍ਰੀ ਕਰਨ ਤੋਂ ਬਾਅਦ ਇਹ ਰਸ਼ ਹੋ ਰਿਹਾ।
ਜੀ।
ਇਹ ਨਹੀਂ, ਇਹ ਰਸ਼ ਪਹਿਲਾਂ ਵੀ ਹੁੰਦਾ ਸੀ, ਬੱਸਾਂ ਓਵਰਲੋਡਡ ਹੀ ਹੁੰਦੀਆਂ ਸੀ।
ਜੀ।
ਅਤੇ ਇਹਦੇ ਲਈ ਭਗਵੰਤ ਮਾਨ ਸਰਕਾਰ ਆਪਣੀਆਂ ਨਵੀਆਂ ਬੱਸਾਂ ਦੇ ਕਰਨਗੇ, ਕਿਉਂਕਿ ਟਰਾਂਸਪੋਰਟ ਦੇ ਵਿੱਚ ਇਹ ਹੈ ਵੀ ਨਵੀਆਂ ਬੱਸਾਂ ਲਾਈਆਂ ਜਾਣਗੀਆਂ, ਜਿਹੜੀਆਂ ਬੱਸਾਂ ਖਟਾਰਾ ਹੋ ਚੁੱਕੀਆਂ ਨੇ ਉਹਨਾਂ ਦੀ ਜਗ੍ਹਾ 'ਤੇ ਨਵੀਆਂ ਬੱਸਾਂ ਲਗਾਈਆਂ ਜਾਣਗੀਆਂ।
ਜੀ। ਓਕੇ। ਸੋ ਇਹ ਜਿਹੜੀਆਂ ਮੀਟਿੰਗਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਘਰ ਘਰ ਚੱਲ ਰਹੀਆਂ ਨੇ, ਕਿਵੇਂ?
Ward wise.
Ward wise.
ਘਰ ਘਰ ਤਾਂ ਇਹ ਹੁੰਦਾ ਨਾ ਵੀ ਅਸੀਂ ਹਰ ਔਰਤ ਕੋਲ ਇੰਨਾ ਟਾਈਮ ਨਹੀਂ ਲਾ ਸਕਦੇ, ਇਸ ਲਈ ਇੱਕ ਵਾਰਡ ਵਿੱਚ ਜਿਹੜੀ ਸਾਡੀ ਮੇਨ ਇੰਚਾਰਜ ਹੁੰਦੇ ਆ, ਉਹਨਾਂ ਦੀ ਡਿਊਟੀ ਲਾ ਦਿੱਤੀ ਜਾਂਦੀ ਹੈ।
ਜੀ।
ਆਪਣੇ ਮੁਹੱਲੇ ਦੀਆਂ ਔਰਤਾਂ ਨੂੰ ਇਕੱਠੀਆਂ ਕਰਕੇ ਇੱਕ ਨੁੱਕੜ ਮੀਟਿੰਗ ਦੀ ਤਰ੍ਹਾਂ ਆਪਾਂ ਇਹਨੂੰ ਮੀਟਿੰਗ ਕਰਦੇ ਹਾਂ।
ਜੀ, ਕੀ ਰਿਸਪੌਂਸ ਮਿਲ ਰਿਹਾ?
ਰਿਸਪੋਂਸ ਬਹੁਤ ਵਧੀਆ, ਲੋਕੀ ਭਗਵੰਤ ਮਾਨ ਜੀ ਦੀਆਂ ਜੀ ਦੇ ਕੰਮਾਂ ਤੋਂ ਬਹੁਤ ਖੁਸ਼ ਨੇ ਅਤੇ ਅੱਗੇ ਵੀ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਅੱਗੇ ਵੀ ਅਸੀਂ ਸਰਕਾਰ ਨੂੰ ਲਿਆਉਣ ਦੀ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ।
ਜੀ, ਧੰਨਵਾਦ।
ਅੱਛਾ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹੈ ਸਵੀਟੀ ਸ਼ਰਮਾ, ਵਾਈਸ ਪ੍ਰਧਾਨ ਪੰਜਾਬ ਔਰ ਹਲਕਾ ਡੇਰਾਬੱਸੀ।
ਜੀ।
ਜੀ।
ਸੋ ਅੱਜ ਇਹ ਮੀਟਿੰਗ ਰੱਖੀ ਗਈ ਹੈ ਤੇ ਕਾਫੀ ਇਕੱਠ ਵੀ ਹੈ।
ਹਾਂਜੀ, ਇਹ ਮੀਟਿੰਗ ਇਸ ਕਰਕੇ ਰੱਖੀ ਗਈ ਹੈ, ਜਿਵੇਂ ਹੁਣ ਇਲੈਕਸ਼ਨ ਦਾ ਤੁਹਾਨੂੰ ਪਤਾ ਹੀ ਮੰਗਲ ਵੱਜ ਚੁੱਕਿਆ ਹੈ।
ਹਾਂਜੀ। ਜੀ। ਬਿਲਕੁਲ ਜੀ।
ਸਾਡੇ ਜਿਹੜੇ ਮੇਰੇ ਵੀਰ ਮਾਲਵਿੰਦਰ ਕੰਗ ਜੀ, ਉਹਨਾਂ ਨੂੰ ਟਿਕਟ ਮਿਲ ਚੁੱਕੀ ਹੈ ਅਤੇ ਉਹਨਾਂ ਬਾਰੇ ਅਸੀਂ ਪਿੰਡ ਪਿੰਡ ਜਾ ਕੇ, ਵਾਰਡ ਵਾਈਜ਼ ਜਾ ਕੇ ਉਹਨਾਂ ਵਾਸਤੇ ਆਪਣੀ ਭੈਣਾਂ ਨੂੰ, ਅਤੇ ਜਿਵੇਂ ਪਹਿਲਾਂ ਅਸੀਂ ਰਿਕੁਐਸਟ ਕੀਤੀ ਸੀ, ਹੁਣ ਵੀ ਜਾ ਕੇ ਇਹੀ ਕਰ ਰਹੇ ਹਾਂ ਵੀ ਸਾਨੂੰ ਜਾ ਕੇ ਆਪਣੀ ਗੱਲ ਕਰਨ ਦਾ ਮੌਕਾ ਉੱਥੇ ਸੈਂਟਰ 'ਤੇ ਜਾ ਕੇ ਸਾਡੀ ਆਵਾਜ਼ ਚੱਕਣ।
ਜੀ।
ਅਤੇ ਸਾਡੇ ਬਹੁਤ ਵਧੀਆ ਮਾਲਵਿੰਦਰ ਕੰਗ ਜੀ ਚੰਗੇ ਇਨਸਾਨ ਨੇ, ਅਤੇ ਇਹੀ ਰਿਕੁਐਸਟ ਆਪਣੇ ਭੈਣਾਂ ਨੂੰ ਅਸੀਂ ਕਰਨ ਆਏ ਹਾਂ।
ਜੀ। ਸੋ ਕੀ ਲੱਗਦਾ, ਜਿਵੇਂ ਬਹੁਤ ਭਾਰੀ ਬਹੁਮਤ ਨਾਲ ਪਹਿਲਾਂ ਜਿੱਤ ਹੋਈ ਸੀ ਆਮ ਪਾਰਟੀ ਦੀ, ਕੀ ਇਸ ਤਰ੍ਹਾਂ ਹੋਵੇਗੀ?
ਹਾਂਜੀ, ਬਿਲਕੁਲ ਇੱਦਾਂ ਹੀ ਹੋਏਗੀ। ਹੁਣ ਮੇਰੀ ਭੈਣਾਂ ਦੇਖੋ ਕਿੰਨੀਆਂ ਤੁਸੀਂ ਕਹਿ ਰਹੇ ਹੋ ਇਕੱਠੀਆਂ ਹੋਈਆਂ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਹਲਕੇ 'ਚ ਜਾ ਰਹੇ, ਵਾਰਡਾਂ 'ਚ ਜਾ ਰਹੇ, ਇਸ ਤਰ੍ਹਾਂ ਹੀ ਇਕੱਠ ਹੋ ਰਿਹਾ। ਅਤੇ ਮੇਰੀ ਭੈਣਾਂ ਕਹਿ ਰਹੀ ਵੀ ਜਿ ਜਿਸ ਤਰ੍ਹਾਂ ਅਸੀਂ ਪਹਿਲਾਂ ਸਪੋਰਟ ਕੀਤੀ ਸੀ, ਹੁਣ ਵੀ ਅਸੀਂ ਐਵੇਂ ਕਰਾਂਗੇ।
Thank you. ਹਾਂਜੀ, ਸੁਰਿੰਦਰ ਕੌਰ ਜੀ, ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤੁਹਾਡੇ ਗ੍ਰਹਿ ਦੇ ਵਿੱਚ ਇਹ ਜੋ ਮੀਟਿੰਗ ਹੋਈ ਹੈ ਵਾਰਡ ਨੰਬਰ ਚੌਦਾਂ ਦੇ ਵਿੱਚ, ਸੋ ਕਾਫੀ ਗਿਣਤੀ ਦੇ ਵਿੱਚ ਤੁਸੀਂ ਲੇਡੀਜ਼ ਨੂੰ ਇੱਥੇ ਬੁਲਾਇਆ ਵੀ ਹੈ, ਤੁਹਾਡੇ ਕਹੇ ਤੇ ਆਈਆਂ, ਸੱਦਾ ਦਿੱਤਾ, ਕੀ ਕਹਿਣਾ ਤੁਹਾਡਾ?
ਇਹ ਤਾਂ ਇਕੱਠੀਆਂ ਹੋਈਆਂ ਨੇ ਵੀ ਇੱਕ ਤਾਂ ਇਹਨਾਂ ਨੂੰ ਜਾਗਰੂਕ ਕੀਤਾ ਜਾਵੇ ਭਗਵੰਤ ਮਾਨ ਦੇ ਕੰਮਾਂ ਬਾਰੇ। ਦੂਸਰੀ ਗੱਲ ਇਹ ਹੈ, ਇਹ ਸਾਰੀਆਂ ਆਮ ਆਦਮੀ ਪਾਰਟੀ ਦੀਆਂ ਵਰਕਰ ਨੇ, ਸਾਰੀਆਂ ਹੀ ਮਿਲ ਜੁਲ ਕੇ ਕੰਮ ਕਰਦੀਆਂ ਨੇ, ਸਾਰੀਆਂ ਮੇਰੇ ਨਾਲ ਨੇ ਅਤੇ ਇਹ ਵੋਟ ਵੀ ਮਾਲਵਿੰਦਰ ਕੰਗ ਜੀ ਨੂੰ ਹੀ ਪਾਉਣਗੀਆਂ ਹੁਣ, ਕਿਉਂਕਿ ਉਹਨਾਂ ਦੀ ਜ਼ਰੂਰਤ ਹੈ ਹੁਣ ਸਾਨੂੰ ਅਸੈਂਬਲੀ ਵਿੱਚ ਲਿਜਾਣੇ ਦੀ, ਕਿਉਂਕਿ ਉੱਥੇ ਇਕੱਲੇ ਭਗਵੰਤ ਮਾਨ ਜੀ ਬੋਲਦੇ ਨੇ।
ਜੀ।
ਤਾਂ ਇਸ ਕਰਕੇ ਅਸੀਂ ਉੱਥੇ ਆਪਣੇ ਤੇਰ੍ਹਾਂ ਮੈਂਬਰ ਚਾਹੁੰਦੇ ਹਾਂ ਵੀ ਮੈਂ ਇਹ ਚਾਹੁੰਦੀ ਵੀ ਮੈਂ ਜ਼ਿਆਦਾ ਤੋਂ ਜ਼ਿਆਦਾ ਲੇਡੀਜ਼ ਇਕੱਠੀਆਂ ਕਰਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਸਰਕਾਰ ਬਾਰੇ ਦੱਸਾਂ। ਅਤੇ ਮੈਡਮ ਜੀ ਬੁਲਾਏ ਨੇ ਮੈਂ, ਇਹ ਮੈਡਮਾਂ ਆਈਆਂ ਨੇ ਮੇਰੇ ਕਹਿਣੇ ਪਰ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦੀ ਹਾਂ, ਤਾਂ ਕਿ ਅਸੀਂ ਤੇਰ੍ਹਾਂ ਜਿਹੜੇ ਮੈਂਬਰ ਲਿਜਾਣੇ ਆ ਨਾ, ਸਾਡੇ ਤੇਰ੍ਹਾਂ ਆਵਾਜ਼ਾਂ ਹੋ ਜਾਣਗੀਆਂ ਜੀ ਉੱਥੇ, ਕਿਉਂਕਿ ਪਹਿਲਾਂ ਇੱਕ ਆਵਾਜ਼ ਹੀ ਹੈ ਜੋ ਭਗਵੰਤ ਮਾਨ ਦੀ ਹੈ, ਅਤੇ ਜਦ ਤੇਰ੍ਹਾਂ ਆਵਾਜ਼ਾਂ ਹੋਣਗੀਆਂ ਤਾਂ ਬਹੁਤ ਵੱਡੀ ਪਾਵਰ ਬਣਦੀ ਹੈ ਜੀ।
ਜੀ। ਜੀ, ਧੰਨਵਾਦ।
ਧੰਨਵਾਦ ਜੀ।